ਚੱਲ ਉੱਠ ਨਾ, ਕੁਛ
ਇਹਨੂੰ ਪਿਛਾਂਹ ਕਰੋ ਯਾਰ।
ਪਿੱਛੇ ਕਰੋ ਉਹਨੂੰ, ਕੋਈ ਨਹੀਂ ਹੁੰਦਾ, ਕਿਤੇ ਵਿੱਚ ਨਾ ਵੇ।
ਹੌਸਲਾ ਕਰ, ਕੋਈ ਦਿਮਾਗ ਖਰਾਬ ਖਾਣਾ ਬਣ ਕੋਈ।
ਪਿੱਛੇ ਕਰ ਦੋ, ਕਿਤੇ ਬੰਦਾ ਵਿੱਚ ਛਾਲ ਛੂਲ ਮਾਰ ਦਿੰਦਾ। ਇਹ ਕੁੜਿਆ ਡੂੰਘਾ ਬੜਾ, ਕਿਉਂਕਿ ਜਿਹਦੇ ਤਣ ਲੱਗਦੀ ਸੋਈ ਜਾਂਦਾ।
ਬਹੁਤ ਜੀ। ਸੋਈ ਜਾਣਦਾ, ਸਹੀ ਗੱਲ।
ਵੇਡਾ ਦੁੱਖ ਦੀ ਘੜੀ ਕਹਿ ਸਕਦੇ। ਸਾਡਾ ਇਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਆ, ਸਾਡੇ ਮਿੱਤਰ ਆ, ਸਾਡੇ ਨੇੜੇ ਇਹ ਵਿਚਾਰੇ ਰਹਿੰਦੇ ਆ ਤੇ ਡੰਗਰ ਚਾਰਦੇ ਆ, ਵੀਰ ਆਪਣਾ ਗੁਜ਼ਾਰਾ ਕਰਦੇ ਆ।
ਵੇਖੋ ਨਾ ਭਲਾ ਉਹ ਭਰ ਕੇ।
ਤੇ ਕਿੰਨੇ ਦਾ ਦੂਜਾ ਸਰਦਾਰ ਜੀ, ਕਿੰਨੇ ਡੰਗਰ ਸੀਗੇ?
ਵੀਹ ਡੰਗਰ ਆ ਜੀ।
ਵੀਹ ਡੰਗਰ। ਓਹੋ ਹੋ, ਵੀਹ ਡੰਗਰ ਜਿਹੜੇ ਡੁੱਬ ਕੇ ਬਾਈ ਜੀ ਖਤਮ ਹੋ ਗਏ।
ਅਜੇ ਵੀਹਾਂ ਦਾ ਪਤਾ, ਦੂਜੀਆਂ ਵਿੱਚ ਚੜੀਆਂ ਉਹਨਾਂ ਦਾ ਕੋਈ ਪਤਾ ਨਹੀਂ ਕਿੰਨੀਆਂ ਵਾ।
ਅਜੇ ਅੱਛਾ ਅੱਛਾ, ਜਿੰਦੀਆਂ ਵੀ ਫਸੀਆਂ ਹੋਈਆਂ।
ਹਾਂ, ਤੀਹ, ਹਾਂ, ਨਹੀਂ ਮਰ ਗਈਆਂ ਵਾ ਤੀਹ ਪੈਂਤੀ ਮੰਨ ਲਾ ਤੂੰ, ਤੀਹ ਪੈਂਤੀ ਡੰਗਰ ਹੈਗੇ।
ਤੀਹ ਪੈਂਤੀ ਡੰਗਰ ਬਾਈ ਜੀ ਜਿਹੜੇ ਦੱਸ ਰਿਹਾ ਵੀਰ। ਵੇਖੋ, ਬੰਦਾ ਰੋ ਰੋ ਕੇ ਬੁਰੇ ਹਾਲ ਹੋ ਗਿਆ ਜੀ। ਬੜੀ ਦੁੱਖ ਦੀ ਘੜੀ ਕਹਿ ਸਕਦੇ ਆ।
ਲੈ ਰੇ ਛਿੱਕੋ ਪਰ ਉਹਦੇ ਉਹ ਦੇ ਲਿਓ ਇੱਕ ਵਾਰੀ ਫੇਰ।
ਵਾਹਿਗੁਰੂ। ਇਹ ਫਸ ਗਈ ਆ?
ਇਹ ਫਸ ਗਈ ਆ ਵਿੱਚ।
ਇਹ ਵੱਡੀ ਮੱਝ ਹੋਣੀ ਹੈ ਨਾ?
ਵੱਡੀ ਆ ਸੱਜਣ ਮੈਂ ਝੋਟੀ।
ਆ ਸੱਜਰ ਝੋਟੀ ਸੂਣ ਵਾਲੀ ਸੀ, ਸੂਣ ਵਾਲੀ ਸੀ ਇਹ?
ਜਵਾਕ ਇਹਦੇ ਨਿੱਕਾ ਜਿਹਾ। ਸੂਈ ਆ।
ਸੂਈ ਆ। ਉਹ ਬੱਚੇ ਛੋਟੇ ਹੋਣੇ ਇਹਦੇ।
ਵਿੱਚ ਅਜੇ ਦਸਾਂ ਬਾਰਾਂ ਦਿਨਾਂ ਦੀ ਸੂਈ।
ਦਸਾਂ ਬਾਰਾਂ ਦਿਨਾਂ ਦੀ ਸੂਈ ਦਾ ਇਹਨਾਂ ਦੀਆਂ। ਇੱਥੇ ਵੀ ਕੁਝ ਆ?
ਹਾਂਜੀ, ਨਹੀਂ ਨਹੀਂ, ਇਹ ਆਪਣਾ।
ਇੱਥੇ ਵੀ ਆ, ਖਿੱਚਣ ਲੱਗੇ ਆ। ਅੱਛਾ ਅੱਛਾ, ਕਿਉਂਕਿ ਪੋਰੇ ਦੇ ਵਿੱਚ ਬੜੇ ਮਿਹਨਤ ਕਰ ਰਹੇ ਆ, ਪੋਰਿਆਂ ਥਾਣੀ ਧੱਕ ਧੱਕ ਕੇ ਕੱਢਣ ਦੇ ਵੀ ਕਿਤੇ ਕੋਈ ਜਾਮ ਜਾਂ ਫਸ ਨਾ ਜਾਵੇ ਜਾਂ ਕੋਈ ਗੱਲਬਾਤ ਨਾ ਹੋ ਜੇ। ਵਿਚਾਰੇ ਆਪ ਲੱਗੇ ਹੋਏ ਦੇਖੋ। ਹਾਂਜੀ,
ਚੱਲ ਜ਼ੋਰ ਨਾਲ ਨਿਕਲ। ਚਲੋ ਚਲੋ।
ਗਈ ਗਈ ਗਈ, ਲੈ ਜਾ ਲੈ ਜਾ ਲੈ ਜਾ ਲੈ ਜਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲੰਮੇ ਨੋ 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 ਨੋ।
ਨਾ ਉੱਤੋਂ ਉਤੋਂ ਹੋਏ ਤੋਂ ਰਾਹ ਦੇ ਇੱਥੋਂ ਜਾ।
ਇੱਥੇ ਡੂੰਘਾ ਜਿਹਾ ਵੀ ਆ।
ਧਿਆਨ ਨਾਲ, ਧਿਆਨ ਨਾਲ, ਡੂੰਘਾ ਬੜਾ ਜੇ।
ਇਤਨੀ ਮਤ ਆਈ। ਓਏ, ਇਤਨੀ ਮਤ ਆਈ, ਉਤਨੋਂ ਨਹੀਂ ਉਹ ਪਰਾਂ।
ਖਿੱਚ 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 ਪਰਾਂ।
ਉਹਦੇ ਜੇ ਤੇ ਗੋਲੀ ਕਹਿੰਦੀ ਮੇਰੀ ਉਦੋਂ ਬੱਕਰੀ ਡੁੱਬ ਗਈ, ਉਹ ਪਤਾ ਨਹੀਂ ਕਿਸ ਤਰ੍ਹਾਂ ਨਿਕਲ ਆਈ।
ਖਿੱਚੋ। ਉਹ ਡਾਂ ਤੂੰ ਕੋ ਫਿਰ ਬਾਬਰ ਹੋ।
ਆਇਆ ਇੱਕ।
ਚਲ।
ਬੱਕੀ ਪੁੱਛਣਾ ਨੂੰ ਹੱਥ ਪਾ ਕੇ ਛਟਾ ਪਾ।
ਅਰੇ ਬੁੱਝੇ ਉਡਾ ਅਰੇ।
ਕੋਈ ਨਹੀਂ, ਨਿਕਲ ਜਾਣੀ ਹੈ, ਮੈਂ ਵੀ ਆਉਣ ਲੱਗੋ।
ਤੁਹਾਨੂੰ ਫਿਰ ਫੋਨ ਕੀਤਾ, ਤੁਸੀਂ ਪਿੰਡੋਂ ਆਏ ਭੱਜ ਕੇ?
ਨਹੀਂ, ਮੈਂ ਇੱਥੇ ਹੀ ਆ, ਡੇਰਾ ਮੇਰਾ ਵੀ ਇੱਥੇ ਹੀ ਆ।
ਤੇਰਾ ਵੀ ਇੱਥੇ ਹੀ ਸੀ। ਅੱਛਾ ਅੱਛਾ ਅੱਛਾ
ਹਾਂ, ਇਹ ਵਿਚਾਰਾ ਨਾ ਉਹ ਉਹ ਚੱਕੀ ਵਾਲਿਆਂ ਦੇ ਪੱਠੇ ਚਾਰਨ ਡਿਆ ਸੀ ਅੱਜ ਉਹਨਾਂ ਚਰਾ ਤੇ ਇਹਨੂੰ।
ਅੱਛਾ ਅੱਛਾ।
ਤੇ ਉੱਥੋਂ ਚਾਰ ਕੇ ਤੇ ਉਹ ਜਿਹੜੀਆਂ ਤੇਰੀਆਂ ਪੈਲੀਆਂ ਦਾ ਮੱਥਾ ਨਹੀਂ ਸੀ ਰੁੱਖ ਟੁੱਟਿਆ, ਹਾਂ, ਉੱਥੇ ਉਹ ਬੂਟੀ ਜਿਹੜੀ ਸੀ ਉਹਦੇ ਵਿੱਚ ਆ ਕੇ ਡੰਗਰ ਸਾਰੇ ਨਾਲੇ।
ਹਾਂ, ਆਪਣੇ ਵਾਲੇ ਸਾਹਮਣੇ। ਅ- ਅੱਛਾ ਅੱਛਾ।
ਹਾਂ। ਇੱਕ ਮਿੰਟ।
ਓਏ
ਕੁਛ ਨੇ ਤੇਰੇ ਬੰਨ ਪਰਾਂ ਨਾ ਵੀ ਨਾ ਕਰ।
ਉਹ ਨਹੀਂ ਨਿਕਲਣਾ।
ਦੂਰ ਦੂਰ ਆ ਜਾ।
ਉਹ ਸੋਨਾ ਨੂੰ ਘੁਮਾ।
ਕਿੱਥੇ ਕਟੜਾ ਆਉਣ ਡਿਆ?
ਆਵੇ ਇੱਥੇ ਕੱਟਾ ਆਉਂਦਾ, ਇੱਥੇ ਕ ਬਣਾਈ ਵੀਡੀਓ।
ਕੋਈ ਨਹੀਂ, ਕੋਈ ਨਹੀਂ,
ਉਹ ਤਾਂ ਸਿੱਧਾ ਆ ਗਿਆ ਜਾ ਦਬਾਗ ਉਧਰ ਬਣਾ।
ਆਵੇ ਆਵੇ,
ਆਵੇ ਕੱਟਾ ਆ ਗਿਆ।
ਠੀਕ ਆ। ਦੇਖੋ ਜੀ, ਗੁੱਜਰਾਂ ਦੀਆਂ ਡੁੱਬ ਗਈਆਂ ਵਿਚਾਰਿਆਂ ਦੇ ਡੰਗਰ।
ਵੀਹ ਵੀਹ
ਵੀਹ ਨਗ ਦੱਸ ਰਹੇ ਆ ਵੀ ਜਿਹੜੇ ਡੁੱਬ ਗਏ ਆ, ਬੱਚੇ ਕੱਟੇ ਵੱਡੇ ਤੇ ਛੋਟੇ।
ਵੀਹ ਨਾ ਗਈ ਸੀ।
ਅੱਛਾ ਜੀ, ਇਹ ਵੀਰਾਂ ਦਾ ਵਿਚਾਰਿਆਂ ਦਾ।
ਆ ਬਹੁਤ ਧੱਕਾ ਆਇਆ ਵਿਚਾਰਿਆਂ ਨਾਲ। ਆਵੇ ਦਰਬਾਗ ਆ ਗਿਆ ਖਾਲ।
ਆਵੇ ਆਵੇ ਬਣਾਉਣੇ।
ਇੱਕ ਮੱਝ ਆ ਦੀ ਰੁੜੀਆਂ ਆਉਂਦੀਆਂ ਵੀਰ, ਜਿਹੜੀ ਜਿਹੜੀ ਨਿਕਲਦੀ ਆਉਂਦੀ ਉਹ ਉਹ ਤੁਰੀ ਆਉਂਦੀ ਆ।
ਆਹੋ, ਠੀਕ ਆ ਜੀ, ਠੀਕ ਆ।
ਇਹਨੂੰ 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 ਲਾ ਵਾਂਝ ਲਾ ਵਾਂਝ ਲਾ।
ਲਾ ਲਾ ਇਹਨੂੰ।
ਆਪਣਾ ਹੀ ਆਪਣਾ ਹੀ ਵਾਲੇ ਨਹੀਂ ਫੜ ਗਈ ਨਾ, ਫਿਰ ਕੰਮ ਖਰਾਬ।
ਨਾ ਇਹਨੇ ਲੰਘ ਜਾਣਾ।
ਇਹ ਨਿਕਲ ਜਾਣਾ। ਅਰੇ ਆ ਫਸ ਗਈ।
ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਬਹੁਤ ਕਿਉਂਕਿ ਦੁੱਖ ਦੀ ਘੜੀ ਕਹਿ ਸਕਦੇ ਆ ਵੀ ਇੰਨੇ ਡੰਗਰ ਜਿਹੜੇ ਵੀਹ ਇਹਨਾਂ ਵਿਚਾਰਿਆਂ ਦੇ ਡੁੱਬ ਗਏ ਆ ਜੀ। ਸਭਰਾ ਟੂ ਸੈਦੋ ਵਾਲੀ ਜਿਹੜੀ ਆਪਾਂ ਕਹਿ ਦਿੰਦੇ ਆ ਪੱਟੀ ਦੇ ਨੇੜੇ ਆਉਂਦੀ ਰੋਈ ਜੀ, ਜੋੜ ਸਿੰਘ ਵਾਲੇ ਵਾਲਾ ਪੁਲ, ਉੱਥੋਂ ਦੀ ਕੱਢੀਆਂ ਜਾ ਰਹੀ ਆ ਤੇ ਪਿਛਲੇ ਪੁਲ ਤੋਂ ਡੁੱਬ ਗਿਆ ਜਿਹੜਾ ਸਭਰਾ ਟੂ ਸੈਦੋ ਵਾਲਾ ਪੁਲ ਆ, ਪੁਲ ਆ ਵੀ ਉਧਰੋਂ ਡੁੱਬੇ ਆ ਤੇ ਬੜੇ ਬੁਰੇ ਹਾਲ ਆ ਬਾਈ ਜੀ।
ਜੋਰ ਸਿੰਘ ਵਾਲਾ, ਜੋਰ ਸਿੰਘ ਵਾਲੇ ਰੋਡ ਤੇ ਪੁਲ ਜਿਹੜਾ।
ਵੇਖੋ ਕਿਵੇਂ ਜਿਹੜੀਆਂ ਰੁੜ ਰੁੜ ਕੇ ਜਾ ਰਹੀਆਂ।
ਚਲਾ ਓਏ ਆਪਾਂ ਚੱਲੀਏ ਜੁੱਗੀ ਆ ਚੱਲੀਏ।
ਤੇ ਆ ਰੋਈ ਦੇ ਵਿੱਚ ਚਰਦੇ ਸ਼ਬੈਦੇ ਲਾ ਕੇ ਚਰਦੇ ਸੀ ਤੇ ਬੂਟੀ ਬੜੀ ਸੀ ਵਿੱਚ।
ਉੱਥੋਂ ਪਈਆਂ ਸੀ।
ਉੱਥੋਂ ਪਈਆਂ, ਆਪਣੀ ਕੁਲੀ ਤੋਂ ਪਈਆਂ, ਸੈਦੂ ਵਾਲੀ ਤੋਂ।
ਵੇਲਾ ਵੇਲਾ ਪੱਤਰਕਾਰ ਵੱਡੇ ਚੈਨਲਾਂ ਤੇ ਲੈ ਕੇ ਆਏ ਮਾਨੇ ਵੀ ਹਰ ਬੰਦੇ ਆਪਦੇ ਆ, ਫਿਰ ਵੀ ਆਹੋ ਗੋਗਾ ਵੀ ਇੰਨਾ ਰਗੜਾ ਗੁਰਗਾ, ਮੈਂ ਨਾ ਵੀ
ਨਹੀਂ ਯਾਰ, ਬੜਾ ਧੱਕਾ ਆ ਸਰਦਾਰ ਇਹਨਾਂ ਕੁੜੀ ਆ ਵਾ ਤੇ ਰਗੜਾ ਇੰਨਾ। ਓਏ ਹੋਏ ਹੋਏ ਵੀ ਉਹ ਜਿਨ੍ਹਾਂ ਦੇ ਡੰਗਰ ਆ ਉਹਨਾਂ ਨੂੰ ਹੋਸ਼ ਹੀ ਨਹੀਂ ਵਿਚਾਰਿਆਂ ਨੂੰ।
ਗੁਰਗਾ ਮੈਂ ਉਧਰ ਲੱਭਦਾ ਫਿਰਦਾ।
ਆਹੋ, ਆਵੇ ਵਿਚਾਰਾ ਆਉਂਦਾ, ਉਹਨੂੰ ਹੋਸ਼ ਹੀ ਕੋਈ ਨਹੀਂ ਆ ਗਰੀਬ ਨੂੰ, ਤੇ ਇਹਦੇ ਹੀ ਵਿਚਾਰੇ ਗਰੀਬ ਦੇ।
ਤੇ ਹੋਰ ਲੈ ਗੁਰਗਾ ਲੈ। ਅੱਛਾ, ਇਹਦੇ ਸੀਗੇ।
ਹਜੇ ਪੰਦਰਾਂ ਅਠਾਰਾਂ।
ਓਹੋ, ਇਸ ਵੀਰ ਦੇ ਪਸ਼ੂ ਸੀ। ਵੇਖੋ ਕੀ ਹਾਲਾਤ ਬਣ ਜਾਂਦੇ ਆ ਜਦੋਂ ਜਿਹੜੀ ਰੋਜੀ ਰੋਟੀ ਉਹ ਹੋਵੇ। ਕੋਈ ਨਹੀਂ, ਹੌਸਲਾ ਦਿਓ ਵੀਰ ਨੂੰ ਯਾਰ। ਵੇਖੀ ਧਿਆਨ ਨਾਲ,
ਕੋਈ ਨੀ, ਕੋਈ ਨੀ ਵੀਰ, ਹੌਸਲਾ ਰੱਖ ਹੁਣ ਯਾਰ, ਜੋ ਆ ਕੰਮ ਹੋ ਗਿਆ।
ਧਿਆਨ ਨਾਲ, ਧਿਆਨ ਨਾਲ, ਪਿੱਛੇ ਫੜੋ ਇਹਨੂੰ। ਮੇਰਾ ਨਾਮ ਦਿਲਬਾਗ ਸਿੰਘ ਰੰਧਾਵਾ, ਪਿੰਡ ਵੱਡੇ ਸਭਰਾ ਜੀ। ਜਿਹੜੀਆਂ ਇਹ ਮੱਝਾਂ ਜੀ ਸ਼ਾਬੁੱਦੀਨ ਗੁੱਜਰ ਵੀਰ ਦੀਆਂ ਮਰੀਆਂ ਜੀ, ਇਹ ਇਸੇ ਜਗ੍ਹਾ ਤੇ ਫਸੀਆਂ ਸੀ ਜਿਹੜੀ ਬੈਕ ਸਾਈਡ ਤੇ ਮੇਰੇ ਗਲਾਲੀ ਤੁਹਾਨੂੰ ਨਜ਼ਰ ਆ ਰਹੀ ਹੈ ਜੀ। ਇਹਨਾਂ ਵਿੱਚ ਫਸ ਗਈਆਂ ਸੀ ਕਿਉਂਕਿ ਇਹ ਟਾਹਲੀ ਡਿੱਗੀ ਹੋਣ ਕਰਕੇ ਇਹਦਾ ਟਾਹਣਾ ਥੱਲੇ ਲੱਗੇ ਹੋਏ ਸੀ, ਜਿਸ ਕਰਕੇ ਗਲਾਲੀ ਜ਼ਿਆਦਾ ਉੱਤੇ ਚੜ੍ਹ ਗਈ ਤੇ ਡੰਗਰਾਂ ਕੋਲੋਂ ਨਿਕਲਿਆ ਨਹੀਂ ਗਿਆ। ਅਸੀਂ ਸਮਾਜ ਸੇਵੀਆਂ ਤੋਂ ਤੇ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਨੂੰ ਬਣਦੀ ਸਹਾਇਤਾ ਮੁੱਢਲੀ ਦਿੱਤੀ ਜਾਣੀ ਚਾਹੀਦੀ ਹੈ, ਇਹਨਾਂ ਦੀ ਆਣ ਕੇ ਪੁੱਛਗਿੱਛ ਕੀਤੀ ਜਾਵੇ।
ਮੱਝ ਤਾਂ ਇੱਕ ਮਰ ਜੇ ਬਾਈ ਜੀ ਬੜਾ ਮੁਸ਼ਕਲ ਹੁੰਦਾ ਜੀ, ਵੀਹ ਡੰਗਰ ਜਿਹੜੇ ਮਰ ਜਾਣੇ ਕਿੱਡੀ ਵੱਡੀ ਗੱਲ ਉਹ ਕਹਿ ਸਕਦੇ ਹਾਂ ਜੀ। ਬਿਲਕੁਲ ਜੀ, ਇਹ ਘਟਨਾ ਮੇਰੇ ਪੈਲੀ ਦੇ ਸਾਹਮਣੇ ਹੋਈ ਹੈ ਜੀ। ਤੇ ਅਸੀਂ ਜਿੰਨੇ ਵੀ ਜੋਗੇ ਇਹਨਾਂ ਤੇ ਸਹਿਯੋਗ ਕੀਤਾ ਜੀ, ਨਾਲ ਜਾ ਕੇ ਮੱਝਾਂ ਕਢਾਈਆਂ, ਭੱਜ ਨੱਸ ਕੀਤੀ ਬਥੇਰੀ ਲਾਲੀ। ਹੋਰ ਵੀ ਵੀਰ ਜਿਵੇਂ ਇੱਥੇ ਨੇੜੇ ਅੱਡੇ ਕੀਆਂ ਦੀਆਂ ਬਾਈਕਾਂ ਵੱਜਦੀਆਂ ਜੀ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਜੀ। ਤੇ ਨਾਲ ਗੁੱਜਰ ਵੀਰ ਸਾਰਿਆਂ ਜਣਿਆਂ ਰਲ ਮਿਲ ਕੇ ਕੁਛ ਮੱਝਾਂ ਕੱਢੀਆਂ, ਬਾਕੀ ਜਿੰਨੀਆਂ ਵੀ ਨਿਕਲੀਆਂ, ਬਾਕੀ ਵੀਹ ਡੰਗਰ ਜਿਹੜੇ ਮੋਟੇ ਮੱਝਾਂ ਮਾਰੀਆਂ ਗਈਆਂ ਜੀ। ਤੇ ਬਾਕੀ ਅਜੇ ਵੀ ਜਦੋਜਹਿਦ ਜਾਰੀ ਹੈ ਜੀ, ਬਾਕੀਆਂ ਨੂੰ ਕੱਢਿਆ ਜਾ ਰਿਹਾ ਜੀ।